ਪਿਆਰੇ ਦੋਸਤੋ, ਅੱਜ ਮੈਂ Melbourne ਦੇ ਵਿੱਚ ਇੱਕ ਖਾਸ ਵਿਅਕਤੀ ਦੇ ਨਾਲ ਖੜਾ ਹਾਂ। ਮੇਰੇ ਨਾਲ ਮੇਰਾ ਬ੍ਰਦਰ ਹੈ harpal bajwa. ਨਾਮ ਸੁਣਿਆ ਹੋਵੇਗਾ, ਜਿੱਦਾਂ ਦੇ ਨਾਮ ਹੈ, ਨਾਮ ਤੋਂ ਵੀ ਵਧੀਆ ਵਧੀਆ ਕੰਮ ਹੈ। ਬੇਸ਼ੱਕ ਕੰਮ ਇਹਨਾਂ ਦਾ ਇਮੀਗ੍ਰੇਸ਼ਨ consultant ਦਾ ਹੈ, ਬਹੁਤ ਹਾਈ ਲੈਵਲ ਦੇ ਉੱਤੇ ਕੰਮ ਕਰਦੇ ਆ, ਬੜੀ ਆਦਰਯੋਗ ਸ਼ਖਸੀਅਤ ਹੈ। ਪਰ ਮੈਂ ਹੁਣ ਘਰ ਆਇਆ ਇਹਨਾਂ ਦੇ ਕੋਲ ਤੇ ਮੈਨੂੰ ਇਹਨਾਂ ਦੇ ਸ਼ੌਕ ਜਿਹੜੇ ਆ ਬੜੇ ਅਵੱਲੇ ਔਰ ਖਾਸ ਲੱਗੇ ਆ, ਜਿਹਦੇ ਵਿੱਚ ਇਹਨਾਂ ਨੇ ਮੈਨੂੰ ਇੱਕ ਖਾਸ ਤਰ੍ਹਾਂ ਦਾ ਪੱਥਰ ਦਿਖਾਇਆ ਜਿਹੜਾ 1 ਮਿਲੀਅਨ
ਫੋਸਲ। ਫੋਸਲ, ਹਾਂਜੀ, 1 ਮਿਲੀਅਨ ਈਅਰ ਓਲਡ ਹੈ ਜਿਹੜੀ ਕਾਰਬਨ ਡੇਟਿੰਗ ਆ।
1 ਮਿਲੀਅਨ ਈਅਰ ਓਲਡ ਹੈ ਔਰ ਇਹਨਾਂ ਦਾ ਸ਼ੌਕ ਹੈ, ਇੱਕ ਤਰ੍ਹਾਂ ਦਾ ਫੋਸਿਲ ਹੈ। ਮੈਂ ਚਾਹਾਂਗਾ ਕਿ ਬਾਜਵਾ ਜੀ, ਇਹਦੇ ਬਾਰੇ ਮੈਂ ਕੁਝ ਗਲਤ ਨਾ ਬੋਲਾਂ ਤੇ ਤੁਸੀਂ ਇਹਦੀ ਜਾਣਕਾਰੀ ਦਿਓ ਤਾਂ ਜ਼ਿਆਦਾ ਵਧੀਆ ਹੈ।
ਫੋਸਲ ਹੁੰਦਾ ਕਿ ਕੋਈ ਜਗ੍ਹਾ ਨਾ ਜਿੱਥੇ ਪਹਿਲਾਂ ਕਿਸੇ ਜ਼ਮਾਨੇ 'ਚ ਸਮੁੰਦਰ ਸੀਗਾ, ਉਹ ਹੌਲੀ ਹੌਲੀ ਉਹ ਪਿੱਛੇ ਹੋ ਗਿਆ, ਮਰ ਕੇ ਮਿਲੀਅਨ ਈਅਰ ਪਹਿਲਾਂ।
ਜੀ। ਹੂੰ ਹੂੰ
ਪਰ ਉਹਦੇ ਵਿੱਚ ਚੀਜ਼ਾਂ ਪ੍ਰੈਸ਼ਰ ਦੇ ਨਾਲ ਕ੍ਰੀਏਟ ਹੋ ਕੇ, ਜਿੱਦਾਂ ਹੁਣ ਆਹ ਵੇਲ ਮਛਲੀ ਦਾ ਨੇਲ ਆ, ਉਹਦੇ ਵਿੱਚ ਨਹੁੰ ਆ ਵੇਲ ਮਛਲੀ ਦਾ ਫਸਿਆ ਹੋਇਆ।
ਯੈਸ। ਹਾਂ, ਇਹ ਦੇਖੋ ਜੀ, ਇਹ ਵੇਲ ਮਛਲੀ ਦਾ ਨਹੁੰ ਹੈ, ਉਹਦੇ ਵਿੱਚ ਲੱਗਿਆ।
ਆਹ ਕਿੰਨੇ ਸਾਲ ਪੁਰਾਣਾ, ਇਹਦੇ ਵਿੱਚ ਸਿੱਪੀਆਂ ਫਸੀਆਂ ਹੋਈਆਂ, ਦੇਖਿਆ ਨਾ, ਆਹ ਸਿੱਪੀਆਂ ਫਸੀਆਂ ਹੋਈਆਂ, ਕਿੰਨੇ ਸਾਲ ਪੁਰਾਣਾ ਹੈਗਾ।
ਅੱਛਾ। ਹੂੰ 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 ਹੂੰ
ਅਤੇ ਇਹਦੇ ਵਿੱਚ ਉਪਲ ਵੀ ਹੈ, ਜਦੋਂ ਆਹ ਮੇਰੇ ਹੱਥ 'ਚ ਇੱਕ ਉਪਲ ਫੜਿਆ ਹੋਇਆ ਇਹਦੇ ਵਿੱਚ।
ਹੂੰ 200, 400, 500 ਸਾਲ ਪੁਰਾਣੇ Fossils ਤਾਂ ਮੈਂ ਵੈਸੇ ਦੇਖੇ ਆ, ਪਰ 1 ਮਿਲੀਅਨ ਈਅਰ Old fossil ਮੈਂ ਅੱਜ ਪਹਿਲੀ ਵਾਰ ਦੇਖ ਰਿਹਾ ਜੀ। Thank you very much ਤੁਹਾਡੇ ਇਹ ਦਿਖਾਉਣ ਦੇ ਲਈ। ਵੈਸੇ ਇਹ Siuth australia ਤੋਂ I think ਤੁਸੀਂ ਲੈ ਕੇ ਆਏ ਨਾ?
ਤੁਸੀਂ ਅਗਰ ਇਹ ਸਮੈਲ ਵੀ ਲਓਗੇ ਨਾ, ਬੜੀ ਡਿਫਰੈਂਟ ਸਮੈਲ ਆਏਗੀ।
Siuth australia ਤੋਂ, ਜਗ੍ਹਾ ਦੱਸ ਰਹੇ ਸੀ ਕੋਪਰ ਪੈਡੀ, ਕੋਪਰ ਪੈਡੀ ਨਾਮ ਦੇ ਸ਼ਹਿਰ ਤੋਂ ਇਹ ਲੈ ਕੇ ਆਇਆ।
ਇਹ Siuth Australia ਤੋਂ ਕੋਪਰ ਪੈਡੀ ਉੱਥੋਂ ਕ੍ਰੀਏਟ ਕੀਤੀ। ਉਹ ਮਸ਼ਹੂਰ ਹੁੰਦਾ ਓਪਲ ਵਾਸਤੇ।
ਹਾਂ।
ਜਿੱਦਾਂ ਮੇਰੇ ਹੱਥ 'ਚ ਓਪਲ ਆ, ਠੀਕ ਹੈ ਨਾ, ਇਹਦੀ ਜਿਹੜਾ ਹੈਗਾ ਦੇਖੋ ਕਿੰਨੇ ਕਲਰ ਚੇਂਜ ਕਰ ਰਿਹਾ।
ਹੂੰ ਹੂੰ
ਇੰਨੇ ਇੰਨੇ ਕੁ ਪੀਸ ਦਾ ਮੁੰਦਰੀ ਬਣਦੀ ਆ ਜਾਂ ਲੋਕਟ ਬਣਦਾ।
ਹਾਂ,
ਅਤੇ ਇਹ ਜਿਹੜਾ ਹੈਗਾ ਓਪਲ ਆ।
ਤੁਸੀਂ ਇਹਦਾ ਅਸਲੀ ਰੰਗ ਦਿਖਾਓ ਜਰਾ, ਲਾਈਟ ਮਾਰੋ ਇਹਦੇ ਉੱਤੇ। ਜਦੋਂ ਇਹਦੇ ਉੱਤੇ ਅਸੀਂ ਲਾਈਟ ਮਾਰਦੇ ਹਾਂ ਤਾਂ ਇਹਦੇ ਵਿੱਚੋਂ ਹਜ਼ਾਰਾਂ ਤਰ੍ਹਾਂ ਦੀਆਂ ਹੀ ਜਿਹੜੀਆਂ ਤਰੰਗਾਂ ਆ ਜਾਂ ਰੰਗ ਹੈ ਉਹ ਨਿਕਲਦੇ ਆ।
ਦੇਖੋ। ਹੂੰ ਹੂੰ ਹੂੰ
ਇਸ ਨੂੰ ਓਪਲ ਕਿਹਾ ਜਾਂਦਾ, ਜਿਹੜਾ ਕਿ ਬਹੁਤ ਹੀ ਕੀਮਤੀ ਪੱਥਰ ਹੈ, ਜਿਹਦੀ ਕੀਮਤ ਲਗਭਗ 60-70 ਹਜ਼ਾਰ ਡਾਲਰ ਇੰਨੇ ਕੁ ਪੱਥਰ ਦੀ ਹੈ।
ਹੂੰ ਹੂੰ
ਔਰ ਇਹ ਇਹਨਾਂ ਨੇ ਆਪਣੇ ਸ਼ੌਕ ਦੇ ਕਰਕੇ ਇਕੱਠੇ ਕੀਤੇ ਹੋਏ ਆ। ਇਹ ਨਗ ਵਗੈਰਾ ਜਿਵੇਂ ਅਸੀਂ ਪਾਉਂਦੇ ਹਾਂ, ਬਹੁਤ ਹੀ ਕੀਮਤੀ ਨਗ ਜਿਹੜੇ ਆ ਉਹ ਹੈ।
ਹੂੰ।
ਤੋ ਬਾਜਵਾ ਸਾਹਿਬ, ਬਹੁਤ ਅੱਛਾ ਲੱਗਿਆ ਔਰ ਇਹ ਤੁਹਾਡੇ ਇਹ ਸ਼ੌਕ।
Thank you. ਮੈਨੂੰ ਵੀ ਨੇਚਰ ਦੇ ਨਾਲ ਥੋੜ੍ਹਾ ਸ਼ੌਕ ਆ, ਤਾਂ ਮੈਂ ਚੀਜ਼ਾਂ ਥੋੜ੍ਹੀ ਕਰਕੇ ਰੱਖਦਾ ਸੀ।
ਹੂੰ ਹਾਂ, ਦਰਅਸਲ ਸਾਡੀ ਮੁਹੱਬਤ ਵੀ ਇਸੇ ਕਰਕੇ ਹੈ ਕਿ ਦੋਨੋਂ ਸਾਡਾ ਲਾਈਕ ਮਾਈਂਡਡ ਹੋਣ ਕਰਕੇ ਇਹਨਾਂ ਦੀ ਵੀ ਰੁਚੀ ਹੈ ਯੋਗ ਦੇ ਵਿੱਚ ਔਰ ਹੋਰ ਆਪਣੇ ਆਪ ਦੇ ਆਤਮਾ ਦੇ ਉੱਤੇ ਕੰਮ ਕਰਦੇ ਆ ਬਹੁਤ ਜ਼ਿਆਦਾ।
ਹਾਂ, ਸੇਮ ਚੀਜ਼ ਹੈ। ਹੂੰ।
ਅੱਜ ਮੈਂ ਆਇਆ ਤਾਂ 10 ਕੁ ਮਿੰਟ ਲਈ ਸੀ, ਪਰ ਮੈਨੂੰ ਚੱਕ ਕੇ ਲੈ ਆਏ ਨੇ ਆਪਣੇ ਘਰ ਕਿ ਨਹੀਂ, 10 ਮਿੰਟ ਮਿਲੇ ਤੋਂ ਬਿਨਾਂ ਘਰ ਜਾਣਾ।
ਇਹ ਚੱਲੇ ਸੀਗੇ ਵਾਪਸ, ਮੈਂ ਕਿਹਾ ਲੈ ਕੇ ਆਓ ਇਹਨਾਂ ਨੂੰ, ਬੜੇ ਸਾਲ ਹੋ ਗਏ ਮਿਲੇ ਨੂੰ। ਲਾਸਟ ਟਾਈਮ 2017 ਚ ਆਪਾਂ
ਸੋ ਹਾਂ, 2017 ਚ ਉਸ ਤੋਂ ਬਾਅਦ I think 2022 ਦੇ ਨੇੜੇ ਤੇੜੇ ਇੱਕ ਵਾਰੀ ਮੁਲਾਕਾਤ ਹੋਈ ਸੀਗੀ ਘਰ, ਜਦੋਂ ਅਸੀਂ ਜਲੰਧਰ ਘਰ ਮਿਲੇ ਸੀਗੇ ਤੇ ਗੱਲਬਾਤ ਹੁੰਦੀ ਰਹਿੰਦੀ ਹੈ ਫੋਨ ਦੇ ਉੱਤੇ।
ਘਰ ਘਰੇ ਮਿਲੇ ਸੀ ਹਾਂਜੀ ਥੋੜ੍ਹਾ ਜਿਹਾ।
ਸੋ ਤੁਹਾਡੇ ਇਹ ਸ਼ੌਕ ਦੀ ਤਾਂ ਮੈਂ ਦਾਦ ਦੇਵਾਂਗਾ ਨਾ, ਇਹ ਤੁਹਾਡਾ ਇਹ ਸ਼ੌਕ ਜਿਹੜਾ ਵਾਕਈ ਦਾਦ ਦੇਣ ਵਾਲਾ ਹੈ।
Thank you. ਹਾਂਜੀ,
Thank you very much.
ਨਹੀਂ, thank you ਜੀ, thank you, thank you.
Thank you.